ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਸਾਰਿਆਂ ਦਾ, ਠੀਕ ਠਾਕ ਹੋ? ਕਹਿੰਦੇ ਉੱਪਰ ਵਾਲੇ 'ਤੇ ਜੇ ਭਰੋਸਾ ਕਰਨਾ ਨਾ, ਇਸ ਤਰ੍ਹਾਂ ਕਰੋ ਜਿਵੇਂ ਇੱਕ ਛੋਟਾ ਬੱਚਾ ਹੁੰਦਾ ਨਾ, ਉਹਨੂੰ ਕੋਈ ਹਵਾ ਦੇ ਵਿੱਚ ਸਿੱਟਦਾ ਵਾ ਉੱਪਰ ਨੂੰ, ਤਾਂ ਬੱਚੇ ਨੂੰ ਭਰੋਸਾ ਹੁੰਦਾ ਵਾ ਮੈਨੂੰ ਬੁੱਝਣ ਵਾਲਾ, ਉੱਪਰ ਨੂੰ ਸੁੱਟਣ ਵਾਲੇ ਨੇ ਕੈਚ ਕਰ ਲੈਣਾ। ਤਾਂ ਇਸ ਤਰ੍ਹਾਂ ਭਰੋਸਾ ਕਰੋ, ਇੱਕ ਛੋਟੇ ਬੱਚੇ ਵਾਂਗ ਭਰੋਸਾ ਕਰੋ ਵੀ ਉੱਪਰ ਨੂੰ ਸੁੱਟੂਗਾ ਤਾਂ ਮੈਨੂੰ ਥੱਲੇ ਵਾਲੇ ਨੇ ਬੁੱਚ ਲੈਣਾ ਵਾ। ਤਾਂ ਇਸ ਦੇ ਨਾਲ ਹੀ ਇੱਕ ਜੁੜਦੀ ਕਹਾਣੀ ਸ਼ੁਰੂ ਕਰਦੇ ਹਾਂ। ਇੱਕ ਵਾਰ ਦੀ ਕੀ ਗੱਲ ਹੁੰਦੀ ਆ, ਇੱਕ ਜੰਗਲ ਦੇ ਵਿੱਚ ਇੱਕ ਬਹੁਤ ਹੀ ਗਰੀਬ ਆਦਮੀ ਰਹਿੰਦਾ ਹੁੰਦਾ ਵਾ। ਤਾਂ ਬੜਾ ਔਖਾ ਗੁਜ਼ਾਰਾ ਚੱਲਦਾ ਹੁੰਦਾ ਵਾ। ਜੰਗਲ ਦੇ ਵਿੱਚ ਇੱਕ ਛੋਟਾ ਜਿਹਾ ਮਤਲਬ ਪਿੰਡ ਹੁੰਦਾ ਵਾ ਅਤੇ ਉਹਦਾ ਵੀ ਗੁਜ਼ਾਰਾ ਬਹੁਤ ਔਖਾ ਚੱਲਦਾ ਹੁੰਦਾ ਵਾ। ਤਾਂ ਕੀ ਹੁੰਦਾ ਵਾ, ਤਾਂ ਉਹ ਜੰਗਲ 'ਚੋਂ ਡੇਲੀ ਲੱਕੜਾਂ ਕੱਟਣ ਜਾਂਦਾ ਵਾ, ਤਾਂ ਕੁਛ ਖਾਣ ਨੂੰ ਜੰਗਲ 'ਚੋਂ ਹੀ ਲਿਆਉਂਦਾ ਵਾ, ਕੁਛ ਪਕਾ ਪਕੂ ਕੇ। ਦੋਵੇਂ ਮੀਆਂ ਬੀਵੀ ਹੁੰਦੇ ਆ। ਤਾਂ ਜੰਗਲ ਦੀਆਂ ਲੱਕੜਾਂ ਵੇਚ ਕੇ ਮਸਾਂ ਗੁਜ਼ਾਰਾ ਚੱਲ ਕਰਦਾ ਹੁੰਦਾ ਵਾ ਉਹ। ਤਾਂ ਸਮਾਂ ਬੀਤਦਾ, ਆਪਣੀ ਚਾਲ ਚੱਲਦਾ। ਇੱਕ ਦਿਨ ਕੀ ਕਰਦਾ, ਇੱਕ ਉਹਨੂੰ ਨਾ ਇੱਕ ਪਹਾੜ 'ਤੇ ਸ਼ੇਰ ਦੀ ਆਕ੍ਰਿਤੀ ਪੱਥਰ ਨਾਲ ਬਣੀ ਦਿਸਦੀ ਆ, ਵੀ ਪੱਥਰਾਂ ਦਾ ਇੱਕ ਸ਼ੇਰ ਬਣਿਆ ਮੂਰਤੀ ਟਾਈਪ ਇੱਕ ਪਹਾੜ 'ਤੇ ਉਹਨੂੰ ਮਿਲਦੀ ਆ। ਬੜਾ ਸੋਹਣਾ ਦ੍ਰਿਸ਼ ਹੁੰਦਾ। ਤਾਂ ਉਹ ਦੇਖ ਕੇ ਬੜਾ ਖੁਸ਼ ਹੁੰਦਾ। ਤਾਂ ਉਹ ਉਸ ਪੱਥਰ ਦੇ ਬਣੇ ਸ਼ੇਰ ਦੀ ਆਕ੍ਰਿਤੀ ਨੂੰ ਕੋਲ ਜਾਂਦਾ ਵਾ ਅਤੇ ਉਹਨੂੰ ਦੇਖਦਾ ਵੀ ਬੜੀ ਸੋਹਣੀ ਰੱਬ ਨੇ ਕਲਾਕਾਰੀ ਕੀਤੀ ਆ। ਤਾਂ ਇਹ ਕੀ ਕਰਦਾ ਵਾ, ਡੇਲੀ ਉੱਥੇ ਜਾਣਾ ਸ਼ੁਰੂ ਕਰ ਦਿੰਦਾ ਵਾ ਉਹਦੇ ਉੱਥੇ। ਤਾਂ ਕੰਮ ਕਰਦਾ, ਲੱਕੜਾਂ ਕੱਟਦਾ, ਲੱਕੜਾਂ ਕੱਟ ਕੇ ਅਤੇ ਜਿਹੜੀ ਰੋਟੀ ਲਿਜਾਂਦਾ ਹੁੰਦਾ ਘਰੋਂ, ਉਸ ਸ਼ੇਰ ਦੇ ਕੋਲ ਬਹਿ ਕੇ ਖਾਣ ਲੱਗ ਜਾਂਦਾ ਮੂਰਤੀ ਕੋਲ। ਜਦੋਂ ਮੂਰਤੀ ਕੋਲ ਰੋਟੀ ਖਾਣ ਲੱਗ ਜਾਂਦਾ ਡੇਲੀ, ਤਾਂ ਕੀ ਕਰਨ ਲੱਗਦਾ, ਇੱਕ ਦਿਨ ਕੀ ਕੀਤਾ ਉਹਨੇ, ਇੱਕ ਰੋਟੀ ਦਾ ਟੁਕੜਾ ਉਸ ਪੱਥਰ ਦੀ ਆਕ੍ਰਿਤੀ ਦੇ ਮੂੰਹ 'ਚ ਰੱਖ ਦਿੰਦਾ ਇਹ। ਤਾਂ ਪਰਮਾਤਮਾ ਦੀ ਮਰਜ਼ੀ ਹੁੰਦੀ ਆ। ਤਾਂ ਕੀ ਹੁੰਦਾ ਵਾ, ਡੇਲੀ ਉਹਨੇ ਇੱਦਾਂ ਹੀ ਕਰਨਾ, ਰੋਟੀ ਦਾ ਟੁਕੜਾ ਉੱਥੇ ਰੱਖ ਦੇਣਾ ਉਸ ਪੱਥਰ ਦੀ ਆਕ੍ਰਿਤੀ 'ਚ ਅਤੇ ਰੋਟੀ ਉੱਥੇ ਬਹਿ ਕੇ ਖਾਣੀ। ਇੱਦਾਂ ਸਮਾਂ ਆਪਣੀ ਚਾਲ ਚੱਲਦਾ। ਇੱਕ ਦਿਨ ਕੀ ਹੁੰਦਾ ਵਾ, ਉਸ ਪੱਥਰ ਦੇ ਵਿੱਚੋਂ ਇੱਕ ਆਵਾਜ਼ ਆਉਂਦੀ ਆ, ਧੰਨਵਾਦ ਦੋਸਤ ਤੇਰਾ। ਤਾਂ ਇਹ ਬੜਾ ਵੀ ਹੈਰਾਨ ਹੋ ਜਾਂਦਾ ਵਾ ਵੀ ਇਸ ਮੂਰਤੀ 'ਚੋਂ ਆਵਾਜ਼ ਕਿਵੇਂ ਆ ਸਕਦੀ ਆ। ਤਾਂ ਬੜਾ ਸ਼ੌਕਿੰਗ ਹੁੰਦਾ ਵਾ। ਤਾਂ ਕੀ ਕਰਦਾ ਵਾ, ਉਹਨੂੰ ਕਹਿੰਦਾ ਵਾ ਵੀ ਕੋਈ ਗੱਲ ਨਹੀਂ ਦੋਸਤ, ਫਿਰ ਕੀ ਹੋਇਆ, ਧੰਨਵਾਦ ਦੀ ਕਿਹੜੀ ਗੱਲ ਆ, ਇਨਸਾਨ ਇਨਸਾਨ ਦੇ ਕੰਮ ਆਉਂਦਾ ਵਾ। ਇੱਕ ਤਾਂ ਰੋਟੀ ਦਾ ਟੁਕੜਾ ਛੋਟਾ ਜਿਹਾ ਤੂੰ ਖਾ ਲਿਆ, ਮੈਂ ਖਾਣ ਲਿਆਉਣਾ ਰੋਟੀ ਅਤੇ ਤੈਨੂੰ ਵੀ ਥੋੜ੍ਹਾ ਜਿਹਾ ਟੁਕੜਾ ਰੱਖ ਦਿੱਤਾ ਵਾ। ਤਾਂ ਉਹ ਬੜਾ ਖੁਸ਼ ਹੁੰਦਾ ਵੀ ਕਿੰਨਾ ਵਧੀਆ ਇਨਸਾਨ ਆ, ਵੀ ਕਿੰਨਾ ਇਮਾਨਦਾਰ ਇਨਸਾਨ ਆ। ਤਾਂ ਉਹ ਕਹਿੰਦਾ ਅੱਛਾ। ਇੱਦਾਂ ਹੀ ਕਰਦੇ ਕਰਾਉਂਦੇ ਸਮਾਂ ਚਾਲ ਚੱਲਦਾ ਵਾ, ਇਹਨਾਂ ਦੋਵਾਂ 'ਚ ਦੋਸਤੀ ਹੋ ਜਾਂਦੀ ਆ। ਜਦੋਂ ਦੋਸਤੀ ਹੋ ਜਾਂਦੀ ਆ ਤਾਂ ਉਹ ਜਿਹੜੀ ਪੱਥਰ ਦੀ ਆਕ੍ਰਿਤੀ ਇਹਨੂੰ ਵੀ ਆਪਣਾ ਵੀ ਇਹ ਪੁੱਛਦੀ ਵੀ ਤੇਰੀ ਜ਼ਿੰਦਗੀ ਚੱਲਦੀ ਕਿਵੇਂ ਆ? ਤਾਂ ਉਹ ਦੱਸਦਾ ਮੇਰੀ ਜ਼ਿੰਦਗੀ ਕੋਈ ਹਾਲ ਨਹੀਂ ਗੀ, ਲੱਕੜਾਂ ਵੇਚ ਕੇ ਗੁਜ਼ਾਰਾ ਕਰਦਾ ਵਾਂ, ਮਸਾਂ ਗੁਜ਼ਾਰਾ ਚੱਲਦਾ, ਪਤਨੀ ਵੀ ਨਾਰਾਜ਼ ਹੋ ਜਾਂਦੀ ਕਈ ਵਾਰ, ਖਾਣ ਨੂੰ ਨਹੀਂ ਜੁੜਦਾ, ਘਰ 'ਚ ਗਰੀਬੀ ਆ। ਤਾਂ ਇਹ ਕੀ ਕਰਦਾ ਵਾ, ਕਹਿੰਦਾ ਵੀ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਮੈਂ ਤੈਨੂੰ ਇੱਕ ਸੋਲਿਊਸ਼ਨ ਦੱਸਦਾ ਵਾਂ ਵੀ ਸਵੇਰੇ ਤੂੰ ਆਉਣਾ ਵਾ ਰੋਟੀ ਖਾਣ ਲੱਗਾ, ਠੀਕ ਆ, ਸੂਰਜ ਤੋਂ ਪਹਿਲਾਂ, ਸੂਰਜ ਚੜ੍ਹਨ ਤੋਂ ਪਹਿਲਾਂ ਆਉਣਾ ਵਾ, ਵੀ ਅੰਮ੍ਰਿਤ ਵੇਲੇ ਵੀ ਵੀ ਸੂਰਜ ਚੜ੍ਹਨ ਤੋਂ ਪਹਿਲਾਂ ਆਉਣਾ ਵਾ। ਅਤੇ ਕੀ ਕਰਨਾ ਵਾ, ਮੇਰੇ ਮੂੰਹ 'ਚ ਇੱਕ ਆਪਦਾ ਹੱਥ ਪਾਉਣਾ ਵਾ, ਹੱਥ ਪਾਉਣਾ ਅਤੇ ਹੱਥ ਪਾ ਕੇ ਅਤੇ ਉਹਦੇ 'ਚੋਂ ਨਾ ਸੋਨਾ ਕੱਢ ਲੈਣਾ, ਸੋਨਾ ਕੱਢ ਲੈਣਾ ਵਾ ਅਤੇ ਉਹ ਸੋਨਾ ਲੈ ਜਾਈਂ ਤੂੰ ਜਿੰਨਾ ਚਾਹਵੇ।
ਮੈਂ ਆਖਿਆ ਬਾਦਸ਼ਾਹ, ਕੋਈ ਬੋਲਦਾ ਨਹੀਂ।
ਤਾਂ ਉਹ ਕਹਿੰਦਾ ਵਾ ਠੀਕ ਆ। ਉਹ ਕੀ ਕਰਦਾ ਵਾ, ਆਪਦੀ ਘਰਵਾਲੀ ਨੂੰ ਸਾਰੀ ਕਹਾਣੀ ਦੱਸਦਾ ਵਾ, ਕਹਾਣੀ ਦੱਸਦਾ ਵਾ ਇੱਦਾਂ ਇੱਦਾਂ ਕਰਕੇ। ਉਹ ਕਹਿੰਦੀ ਆਪਣੇ ਕੋਲ ਹੈ ਤਾਂ ਕੁਛ ਨਹੀਂ ਗਾ, ਚੱਲ ਇੱਕ ਵਾਰ ਕਰਕੇ ਦੇਖ, ਕਰ ਕਰਨ ਦੇ ਵਿੱਚ ਕੋਈ ਹਰਜ ਨਹੀਂ ਗਾ। ਤਾਂ ਕੀ ਕਰਦੇ ਦੋਵੇਂ ਮੀਆਂ ਬੀਬੀ ਜਾਂ ਜਾਂਦੇ ਆ ਅਤੇ ਉਹੀ ਚੀਜ਼ ਨੂੰ ਫੋਲੋ ਕਰਦੇ ਆ। ਅਤੇ ਸ਼ੇਰ ਨੇ ਇੱਕ ਰੂਲ ਦੱਸਿਆ ਹੁੰਦਾ ਜਿਹੜਾ ਨਿਯਮ ਵੀ ਸੁਬਾਹ ਵੀ ਦਿਨ ਚੜ੍ਹਨ ਤੋਂ ਪਹਿਲਾਂ ਪਹਿਲਾਂ ਵੀ ਸੰਝ ਟਾਈਮ 'ਚ ਜਿੰਨਾ ਕੱਢ ਸਕਦਾ ਕੱਢ ਲਈ, ਬਾਅਦ 'ਚ ਜੇ ਸੂਰਜ ਚੜ੍ਹ ਗਿਆ ਤਾਂ ਵਿੱਚ ਹੱਥ ਨਾ ਆਪਦਾ ਤੇਰਾ ਰਹਿਣ ਦੇਵੇ, ਨਹੀਂ ਤਾਂ ਹੱਥ ਤੇਰਾ ਵਿੱਚ ਹੀ ਰਹਿ ਜਾਣਾ ਵਾ। ਉਹ ਇਸੇ ਚੀਜ਼ ਨੂੰ ਫੋਲੋ ਕਰਦਾ, ਸੋਨਾ ਕੱਢਦਾ ਅਤੇ ਬਾਹਰ ਚੱਲ ਜਾਂਦਾ ਅਤੇ ਦੋਵਾਂ ਜੀਅ ਥੋੜ੍ਹੇ ਵੀ ਖੁਸ਼ ਹੋ ਜਾਂਦੇ ਆ, ਠੀਕ ਆ ਵੀ ਵਾਕਈ ਜੀ ਕਿ ਥੋੜ੍ਹੇ ਟਾਈਮ ਤੱਕ ਉਹ ਅਮੀਰ ਹੋ ਜਾਂਦੇ ਇਸ ਚੀਜ਼ ਨਾਲ, ਸੋਨਾ ਕੱਢ ਲੈਂਦੇ ਆ।
ਪੱਕਾ ਸੀ।
ਤਾਂ ਘਰ ਬਾਰ ਸੋਹਣਾ ਚੱਲਦਾ, ਖਰਚਾ ਵਧੀਆ ਚੱਲਦਾ।
ਉਹ
ਤਾਂ ਪਿੰਡ 'ਚ ਵਾਹ ਵਾਹ ਹੋਣ ਲੱਗ ਜਾਂਦੀ ਆ ਵੀ ਹਾਂ ਵੀ ਇਹ ਗਰੀਬ ਸੀ, ਅਮੀਰ ਹੋ ਗਏ ਹੁਣ।
ਮੈਂ ਕਿਹਾ
ਜਿਹੜਾ ਪਿੰਡ ਦਾ ਸਭ ਤੋਂ ਤਕੜਾ ਅਮੀਰ ਹੁੰਦਾ ਵਾ, ਜਿਹੜਾ ਪਿੰਡ ਦਾ ਸਭ ਤੋਂ ਅਮੀਰ ਹੁੰਦਾ ਵਾ, ਉਹ ਉਹਨਾਂ ਨੂੰ ਪੁੱਛਦਾ ਵਾ ਵੀ ਇਹਨਾਂ ਦਾ ਅਮੀਰ ਹੋਣ ਦਾ ਕਾਰਨ ਕੀ ਹੁੰਦਾ।
ਮੈਂ ਕਿਹਾ ਦੇ ਉਹ ਸਾਡੇ ਨਾਲ ਹੀ ਗਈ ਹੈ।
ਤਾਂ ਉਹ ਕੀ ਕਰਦਾ ਵਾ, ਉਹ ਫਿਰ ਉਹਨੂੰ ਇਮਾਨਦਾਰ ਆਦਮੀ ਹੁੰਦਾ ਵਾ, ਸਾਰੀ ਕਹਾਣੀ ਦੱਸ ਦਿੰਦਾ ਵਾ। ਜਦੋਂ ਸਾਰੀ ਕਹਾਣੀ ਦੱਸ ਦਿੰਦਾ ਵਾ ਤਾਂ ਉਹ ਕੀ ਕਰਦਾ ਅਮੀਰ ਆਦਮੀ ਵੀ ਉੱਦਾਂ ਹੀ ਉਹਦੇ ਵਾਲੇ ਪੁਰਾਣੇ ਉਹੋ ਜਿਹੇ ਕੱਪੜੇ ਪਾਟੇ ਪੁਰਾਣੇ ਪਾ ਕੇ ਉਸ ਪੱਥਰ ਦੀ ਆਕ੍ਰਿਤੀ ਕੋਲ ਜਾਂਦਾ, ਉਹ ਰੋਟੀ ਰੱਖਦਾ, ਕਰਦਾ ਕਰਾਉਂਦਾ ਕਿ ਉਹ ਅਮੀਰ ਆਦਮੀ ਉਹ ਪੱਥਰ ਦੀ ਮੂਰਤੀ ਨਾਲ ਦੋਸਤੀ ਪਾ ਲੈਂਦਾ। ਜਦੋਂ ਦੋਸਤੀ ਪਾ ਲੈਂਦਾ ਵਾ ਤਾਂ ਉਹ ਜਿਹੜਾ ਪੱਥਰ ਆ ਉਹਨੂੰ ਵੀ ਸੇਮ ਹੀ ਪ੍ਰੋਸੀਜਰ ਦੱਸਦਾ ਵੀ ਤੇਰੀ ਗਰੀਬੀ ਦੂਰ ਹੋ ਜੂ, ਤੂੰ ਸੁਬਾਹ ਵੀ ਸੰਝ ਹੋਣ ਤੋਂ ਪਹਿਲਾਂ ਪਹਿਲਾਂ ਵੀ ਮੇਰੇ 'ਚੋਂ ਸੋਨਾ ਕੱਢ ਲਈ ਅਤੇ ਤੇਰਾ ਸਾਰਾ ਕੁਛ ਸਹੀ ਹੋ ਜਾਊਗਾ। ਉਹ ਕੀ ਕਰਦਾ, ਥੋੜ੍ਹਾ ਲਾਲਚੀ ਹੁੰਦਾ ਟਾਈਪ ਬੰਦਾ।
ਤਾਂ ਕੀ ਕਰਦਾ, ਉਹਦੇ ਨਾਲ ਝੋਲਾ ਲੈ ਕੇ ਜਾਂਦਾ ਵਾ, ਕਾਫੀ ਸੋਨਾ ਕੱਢਦਾ ਵਾ ਵੀ ਪੱਥਰ ਨੇ ਉਹਨੂੰ ਆਪਦਾ ਰੂਲ ਸਮਝਾਇਆ ਹੁੰਦਾ ਵਾ ਮੂਰਤੀ ਨੇ, ਤਾਂ ਉਹਨੂੰ ਰੂਲ ਚੇਤਾ ਭੁੱਲ ਜਾਂਦਾ, ਇੰਨਾ ਵੀ ਵਿਅਸਤ ਹੋ ਜਾਂਦਾ ਸੋਨਾ ਕੱਢਣ 'ਚ, ਝੋਲਾ ਭਰ ਕੇ ਕੱਢ ਲੈਂਦਾ। ਕੀ ਹੁੰਦਾ, ਉੱਧਰੋਂ ਸੂਰਜ ਚੜ੍ਹ ਜਾਂਦਾ ਵਾ, ਕਿ ਇਹਦਾ ਹੱਥ ਵਿੱਚ ਹੀ ਰਹਿ ਜਾਂਦਾ ਵਾ। ਤਾਂ ਜਦੋਂ ਵਿੱਚੇ ਹੱਥ ਰਹਿ ਜਾਂਦਾ ਤਾਂ ਬੜਾ ਪਛਤਾਉਂਦਾ ਵਾ, ਹੱਥ ਟੁੱਟ ਜਾਂਦਾ ਵਾ, ਬਾਹਰ ਨਿਕਲਦਾ ਵਾ, ਥੋੜ੍ਹੇ ਟਾਈਮ ਬਾਅਦ ਮੌਤ ਹੋ ਜਾਂਦੀ ਆ। ਕਹਾਣੀ ਛੋਟੀ ਜਿਹੀ ਆ, ਪੱਥਰ ਦੀ ਮੂਰਤੀ 'ਚੋਂ ਸੋਨਾ ਕੱਢਣਾ, ਉਹ ਦੋ ਇਨਸਾਨਾਂ 'ਚੋਂ ਇਮਾਨਦਾਰ ਸੀ, ਇਹ ਲਾਲਚੀ ਸੀਗਾ। ਇੱਦਾਂ ਹੀ ਸਾਡੀ ਜ਼ਿੰਦਗੀ ਦੇ ਵਿੱਚ ਆ, ਸਾਨੂੰ ਇਮਾਨਦਾਰ ਰਹਿਣਾ ਚਾਹੀਦਾ। ਰੱਬ ਨੇ ਜਿੰਨਾ ਦਿੱਤਾ ਉਹ 'ਚ ਸੰਤੁਸ਼ਟ ਰਹੋ। ਠੀਕ ਆ, ਪਰਮਾਤਮਾ ਪਹਿਲਾਂ ਸਾਡੇ ਕੋਲ, ਕਹਿੰਦੇ ਨਾ, ਜਿਹੜਾ ਤੁਹਾਡੇ ਕੋਲ ਹੈਗਾ, ਕਈ ਵਾਰ ਉਹਦਾ ਵੀ ਕਈਆਂ ਲੋਕਾਂ ਦਾ ਸੁਪਨਾ ਹੁੰਦਾ ਵਾ ਵੀ ਉਹ ਸਾਡੇ ਕੋਲ ਹੈ ਨਹੀਂ ਗਾ। ਸੋ ਜਿੰਨਾ ਦਿੱਤਾ ਵਾ ਓਨੇ 'ਚ ਸਬਰ ਕਰੋ। ਰੱਬ ਨੇ ਤੁਹਾਡੀ ਗਰੀਬੀ ਦੂਰ ਕਰਤੀ ਆ, ਗੱਲ ਖਤਮ। ਬਾਕੀ ਤੁਹਾਨੂੰ ਵੀ ਮਿਹਨਤ ਕਰ ਰਹੇ ਆ, ਠੀਕ ਆ, ਆਈ ਚਲਾਈ ਚੱਲ ਰਹੀ, ਗੱਲ ਖਤਮ, ਹੈ ਨਾ। ਅਤੇ ਇੰਨਾ ਵੀ ਲਾਲਚੀ ਨਾ ਬਣੋ ਵੀ ਤੁਸੀਂ ਆਪਣੀਆਂ ਤਿੰਨਾਂ ਚੌਂ ਪੀੜ੍ਹੀਆਂ ਦਾ ਜੋੜ ਦਿਓ, ਬਾਅਦ 'ਚ ਕੀ ਰੱਬ ਵੱਲ ਤੁਹਾਡੀ ਨਿਗਾਹ ਹੀ ਨਾ ਜਾਵੇ। ਇੰਨੇ ਲਾਲਚੀ ਨਾ ਬਣੋ ਵੀ ਤੁਸੀਂ ਆਪਣਾ ਆਪ ਵੀ ਭੁੱਲ ਜਾਵੋ ਅਤੇ ਆਪਣਾ ਆਪ ਵੀ ਗਵਾ ਲਵੋ ਇੰਨੇ ਲਾਲਚ ਦੇ ਵਿੱਚ। ਸੋ ਇਸ ਕਰਕੇ ਜਿੰਨਾ ਦਿੱਤਾ ਰੱਬ ਨੇ, ਸ਼ੁਕਰ ਅਤੇ ਸ਼ੁਕਰਾਨਾ ਕਰਿਆ ਕਰੋ। ਸੋ ਇਹ ਸੀ ਅੱਜ ਦੀ ਛੋਟੀ ਜਿਹੀ ਕਹਾਣੀ, ਲਾਲਚ ਬੁਰੀ ਬਲਾ, ਠੀਕ ਆ। ਸੋ ਮਿਲਦੇ ਹਾਂ ਕਿਸੇ ਅਗਲੀ ਸਟੋਰੀ 'ਚ। ਜੇ ਚੈਨਲ 'ਤੇ ਨਵੇਂ ਆਏ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰ ਲਿਓ ਅਤੇ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।